ਇਸ ਵੇਲੇ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਕਾਂਗਰਸ ਨੇ ਵੱਡੀ ਸਿਆਸੀ ਪਾਰੀ ਖੇਡੀ ਆ। ਹਰਿਆਣਾ ਦੇ ਵਿੱਚ ਵੱਡੀ ਸਿਆਸੀ ਪਾਰੀ ਖੇਡੀ ਹੈ ਤਾਂ ਚੋਣਾਂ ਤੋਂ ਪਹਿਲਾਂ ਟਿਕਟਾਂ ਦਾ ਐਲਾਨ ਕਰ ਦਿੱਤਾ ਗਿਆ। 31 ਉਮੀਦਵਾਰਾਂ ਦਾ ਐਲਾਨ ਕੀਤਾ ਗਿਆ। ਕਾਂਗਰਸ ਦੇ ਵੱਲੋਂ ਹਰਿਆਣਾ ਦੇ ਵਿੱਚ 31 ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਗਿਆ। ਤਾਂ ਸਭ ਤੋਂ ਖਾਸ ਗੱਲ ਹੈ ਕਿ ਪਹਿਲਵਾਨ ਵਿਨੇਸ਼ ਫੋਗਾਟ ਨੂੰ ਵੀ ਟਿਕਟ ਦੇ ਨਾਲ ਨਵਾਜਿਆ ਗਿਆ। ਦੱਸ ਦੇਣਾ ਚਾਹੁੰਦੇ ਕਿ ਜੁਲਾਨਾ ਤੋਂ ਫੋਗਾਟ ਨੂੰ ਟਿਕਟ ਦੇ ਦਿੱਤੀ ਗਈ। ਅੱਜ ਹੀ ਕਾਂਗਰਸ ਦੇ ਵਿੱਚ ਵਿਨੇਸ਼ ਫੋਗਾਟ ਸ਼ਾਮਲ ਹੋਏ ਸੀਗੇ ਤੇ ਨਾਲ ਹੀ ਬਜਰੰਗ ਪੂਨੀਆ ਵੀ ਸ਼ਾਮਲ ਹੋਏ ਸੀਗੇ ਤੇ ਕਾਂਗਰਸ ਨੇ ਟਿਕਟ ਦੇ ਦਿੱਤੀ ਹੈ। ਵਿਨੇਸ਼ ਫੋਗਾਟ, ਪਹਿਲਵਾਨ ਵਿਨੇਸ਼ ਫੋਗਾਟ ਨੂੰ ਟਿਕਟ ਦੇ ਦਿੱਤੀ ਗਈ ਹੈ। ਜੁਲਾਨਾ ਤੋਂ ਟਿਕਟ ਦੇ ਦਿੱਤੀ ਗਈ ਹੈ। ਦੱਸ ਦੇਣਾ ਚਾਹੁੰਦੇ ਹਾਂ ਕਿ ਬੀਤੇ ਪੈਰਿਸ ਓਲੰਪਿਕ ਖੇਡ ਦੇ ਵਿੱਚ ਵੱਡੀ ਪਾਰੀ ਨਿਭਾ ਕੇ, ਵੱਡੀ ਜ਼ਿੰਮੇਵਾਰੀ ਨਿਭਾ ਕੇ ਆਏ ਨੇ ਵਿਨੇਸ਼ ਫੋਗਾਟ। ਹਾਲਾਂਕਿ ਭਾਰ 100 ਗ੍ਰਾਮ ਵੱਧ ਹੋਣ ਦੇ ਕਰਕੇ ਕਿਤੇ ਨਾ ਕਿਤੇ ਗੋਲਡ ਮੈਡਲ ਤੋਂ ਰਹਿ ਗਏ ਸੀਗੇ ਤੇ ਉਸ ਦੇ ਬਾਅਦ ਕਾਫੀ ਜ਼ਿਆਦਾ ਕਿਆਸਰਾਈਆਂ ਲਾਈਆਂ ਜਾ ਰਹੀਆਂ ਸੀਗੀਆਂ ਕਿ ਵਿਨੇਸ਼ ਫੋਗਾਟ ਨੇ ਇਹ ਵੀ ਐਲਾਨ ਕੀਤਾ ਸੀਗਾ ਕਿ ਉਸਨੇ ਪਹਿਲਵਾਨੀ ਤੋਂ ਸੰਨਿਆਸ ਲੈ ਲੈਣਾ ਆ। ਤਾਂ ਉਸ ਦੇ ਬਾਅਦ ਵਿਨੇਸ਼ ਫੋਗਾਟ ਜਦੋਂ ਭਾਰਤ ਆਉਂਦੇ ਤਾਂ ਕਾਫੀ ਸਾਰੀਆਂ ਕਿਆਸਰਾਈਆਂ ਲਾਈਆਂ ਜਾ ਰਹੀਆਂ ਸੀ ਕਿ ਕਿਸੇ ਵੀ ਪੋਲੀਟੀਕਲ ਪਾਰਟੀ ਦੇ ਵਿੱਚ ਜਾ ਸਕਦੇ। ਤਾਂ ਅੱਜ ਇੱਕ ਵੱਡਾ ਧਮਾਕਾ ਹੋਇਆ ਸੀਗਾ ਕਾਂਗਰਸ ਦੇ ਵਿੱਚ ਵਿਨੇਸ਼ ਫੋਗਾਟ ਸ਼ਾਮਲ ਹੋ ਜਾਂਦੇ, ਨਾਲ ਸਾਥੀ ਜਿਹੜੇ ਆ ਪੂਨੀਆ ਵੀ ਜਿਹੜੇ ਆ ਉਹ ਨਾਲ ਸ਼ਾਮਲ ਹੁੰਦੇ ਨੇ। ਤਾਂ ਉਸ ਦੇ ਬਾਅਦ ਹੁਣ ਉਹਨਾਂ ਨੂੰ ਟਿਕਟ ਦੇ ਦਿੱਤੀ ਗਈ ਹੈ। ਦੱਸ ਦੇਣਾ ਚਾਹੁੰਦੇ ਕਿ 31 ਉਮੀਦਵਾਰ ਹਰਿਆਣਾ ਦੇ ਵਿੱਚ ਐਲਾਨੇ ਗਏ ਨੇ ਕਾਂਗਰਸ ਦੇ ਵੱਲੋਂ, ਤਾਂ ਉੱਥੇ ਹੀ ਵਿਨੇਸ਼ ਫੋਗਾਟ ਨੂੰ ਜੁਲਾਨਾ ਤੋਂ ਟਿਕਟ ਦਿੱਤੀ ਗਈ ਹੈ। ਤਾਂ ਬਹੁਤੀ ਜਾਣਕਾਰੀ ਲਈ ਸਾਡੇ ਨਾਲ ਸਾਡੇ ਸਾਥੀ ਮਨਦੀਪ ਜੋਤ ਜੁੜੇ ਹੋਏ ਨੇ। ਮਨਦੀਪ ਜੋਤ, ਕਿਵੇਂ ਦੇਖਦੇ ਹੋ ਅੱਜ ਹੀ ਵਿਨੇਸ਼ ਜਿਹੜੇ ਆ ਉਹ ਸ਼ਾਮਲ ਹੁੰਦੇ ਨੇ ਕਾਂਗਰਸ ਵਿੱਚ ਤੇ ਅੱਜ ਹੀ ਉਹਨਾਂ ਨੂੰ ਟਿਕਟ ਦੇ ਨਾਲ ਨਿਵਾਜ ਦਿੱਤਾ ਜਾਂਦਾ ਆ?
ਦੇਖੋ ਅਮਨਦੀਪ, ਜਦੋਂ ਅੱਜ ਵਿਨੇਸ਼ ਫੋਗਾਟ ਤੇ ਨਾਲ ਬਜਰੰਗ ਪੂਨੀਆ ਦੋਨਾਂ ਨੂੰ ਜਦੋਂ ਸ਼ਾਮਿਲ ਕੀਤਾ ਗਿਆ ਕਾਂਗਰਸ ਦੇ ਵਿੱਚ, ਤਾਂ ਉਦੋਂ ਲਗਭਗ ਇਹ ਤੈਅ ਹੋ ਗਿਆ ਸੀ ਕਿ ਵਿਨੇਸ਼ ਫੋਗਾਟ ਔਰ ਬਜਰੰਗ ਪੂਨੀਆ ਨੂੰ ਜਿਹੜਾ ਕੁਛ ਨਾ ਕੁਛ ਕਾਂਗਰਸ ਦੇ ਵਿੱਚ ਜ਼ਰੂਰ ਮਿਲੂਗਾ, ਕਿਉਂਕਿ ਹਰਿਆਣਾ ਦੇ ਵਿੱਚ ਜਿਹੜੀਆਂ ਇਲੈਕਸ਼ਨ ਆ ਰਹੀਆਂ ਨੇ ਔਰ ਜਿਸ ਹਿਸਾਬ ਦਾ ਤੁਸੀਂ ਦੇਖਿਆ ਹੋਊਗਾ ਕਿ ਜਦੋਂ ਪਿਛਲੇ ਦਿਨਾਂ ਦੇ ਵਿੱਚ ਓਲੰਪਿਕਸ ਦੇ ਵਿੱਚ ਜਾਂਦੀ ਹੈ, ਡਿਸਕੁਆਲੀਫਾਈ ਹਾਲਾਂਕਿ ਹੋ ਜਾਂਦੀ ਹੈ ਵਿਨੇਸ਼ ਫੋਗਾਟ, ਪਰ ਜਦੋਂ ਪਿੰਡ ਪਹੁੰਚਦੀ ਆ ਤਾਂ ਉਸਦਾ ਉਸ ਤੋਂ ਵੱਧ ਕਿਤੇ ਜ਼ਿਆਦਾ ਸਵਾਗਤ ਹੁੰਦਾ ਹੈ, ਕਿਉਂਕਿ ਲੋਕਾਂ ਦੇ ਇਮੋਸ਼ਨ ਜੁੜੇ ਹੋਏ ਸੀਗੇ ਨਾਲ।
ਜੀ ਜੀ
ਤਾਂ ਉਸ ਹਿਸਾਬ ਤੋਂ ਹੀ ਲਗਾਤਾਰ ਜਦੋਂ ਇੱਕ ਦਿਨ ਪਹਿਲਾਂ ਇਹਨਾਂ ਦੀ ਮੀਟਿੰਗ ਹੁੰਦੀ ਹੈ, ਰਾਹੁਲ ਗਾਂਧੀ ਉਹਨਾਂ ਨੂੰ ਮਿਲਦੇ ਨੇ, ਉਹ ਫੋਟੋ ਵਾਇਰਲ ਹੁੰਦੀ ਹੈ, ਤਾਂ ਉਸ ਤੋਂ ਬਾਅਦ ਚਰਚਾਵਾਂ ਚੱਲਦੀਆਂ ਨੇ ਇਲੈਕਸ਼ਨ ਦੇ ਵਿੱਚ ਉਤਾਰਨ ਦੀਆਂ।
ਜੀ
ਪਰ ਤੁਹਾਨੂੰ ਦੱਸ ਦਈਏ ਕਿ ਵਿਨੇਸ਼ ਫੋਗਾਟ ਦਾ ਪਹਿਲਾਂ ਹੀ ਕਿਹਾ ਜਾ ਰਿਹਾ ਸੀ ਕਿ ਜੋ ਸਾਡੇ ਸੋਰਸ ਦੱਸ ਰਹੇ ਨੇ ਕਿ ਵਿਨੇਸ਼ ਫੋਗਾਟ ਦਾ ਪਹਿਲਾਂ ਹੀ ਕਿਹਾ ਜਾ ਰਿਹਾ ਸੀ ਕਿ ਜੁਲਾਨਾ ਹਲਕਾ ਜਿਹੜਾ ਹੈਗਾ, ਜੁਲਾਨਾ ਹਲਕਾ ਤੋਂ ਟਿਕਟ ਮਿਲ ਸਕਦੀ ਹੈ, ਤੇ ਦੂਜੇ ਪਾਸੇ ਜੋ ਬਜਰੰਗ ਪੂਨੀਆ ਨੇ ਉਹਨਾਂ ਨੂੰ ਸੰਗਠਨ ਦੇ ਵਿੱਚ ਕੋਈ ਜ਼ਿੰਮੇਵਾਰੀ ਮਿਲ ਸਕਦੀ ਹੈ ਕਾਂਗਰਸ ਦੇ ਵਿੱਚ।
ਜੀ
ਅਜਿਹੀ ਜਿਹੜੀ ਹੈ ਮੁੱਢਲੀ ਜਾਣਕਾਰੀ ਸੋਰਸ ਸਾਨੂੰ ਦੇ ਰਹੇ ਸੀ ਕਿ ਬਜਰੰਗ ਪੂਨੀਆ ਨੂੰ ਟਿਕਟ ਸ਼ਾਇਦ ਨਾ ਮਿਲੇ, ਉਹਨਾਂ ਨੂੰ ਸੰਗਠਨ ਦੇ ਵਿੱਚ ਲਿਆਂਦਾ ਜਾ ਸਕਦਾ ਕਾਂਗਰਸ ਦੇ, ਤੇ ਵਿਨੇਸ਼ ਫੋਗਾਟ ਨੂੰ ਟਿਕਟ ਜ਼ਰੂਰ ਮਿਲੇਗੀ। ਤਾਂ ਇਹ ਗੱਲ ਜੁਲਾਨਾ ਹਲਕਾ ਕਿਉਂ ਜ਼ਰੂਰੀ ਹੈ ਕਾਂਗਰਸ ਦੇ ਲਈ, ਇਹ ਸਮਝਣਾ ਬੜਾ ਜ਼ਰੂਰੀ ਹੈ। ਜੇ ਜੁਲਾਨਾ ਹਲਕਾ ਦੀ ਆਪਾਂ ਗੱਲ ਕਰਦੇ ਹਾਂ, ਜੁਲਾਨਾ ਹਲਕਾ ਜਿਹੜਾ ਹੈਗਾ ਇਹ ਜੀਂਦ ਜ਼ਿਲ੍ਹੇ ਦੇ ਵਿੱਚ ਆਉਂਦਾ ਹੈ, ਜੀਂਦ ਜ਼ਿਲ੍ਹੇ ਦਾ ਹਲਕਾ ਹੈ ਜੁਲਾਨਾ, ਤੇ ਉੱਥੋਂ ਜੇਜੇਪੀ ਦੇ ਉਮੀਦਵਾਰ ਨੇ, ਜਾਣੀ ਕਿ ਜਨਨਾਇਕ ਜਨਤਾ ਪਾਰਟੀ, ਜੋ ਕਿ ਜਿਹੜੇ ਦੁਸ਼ਯੰਤ ਚੌਟਾਲਾ ਉਹਨਾਂ ਦੀ ਪਾਰਟੀ ਹੈ, ਇਹਨਾਂ ਦੀ ਪਾਰਟੀ ਦੇ ਜਿਹੜੇ ਐਮਐਲਏ ਉੱਥੋਂ ਜਿੱਤੇ ਹੋਏ ਨੇ, ਅਮਰਜੀਤ ਢਾਂਡਾ 2019 ਦੇ ਵਿੱਚ ਜਿਹੜਾ ਉਹ ਜਿੱਤੇ ਸੀਗੇ, ਜਿਹੜੀਆਂ ਇਲੈਕਸ਼ਨ ਪਿਛਲੀਆਂ ਇਲੈਕਸ਼ਨ ਹੋਈਆਂ ਨੇ ਉਦੋਂ ਜਿੱਤੇ ਨੇ ਅਮਰਜੀਤ ਢਾਂਡਾ।
ਜੀ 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 ਜੀ
ਪਰ ਜਲਾਨਾ ਹਲਕੇ ਤੋਂ ਕਾਂਗਰਸ ਲਾਸਟ ਤਿੰਨ ਟਰਮਾਂ ਜਿਹੜੀਆਂ ਨੇ ਕਾਂਗਰਸ ਉੱਥੋਂ ਹਾਰਦੀ ਰਹੀ ਹੈ। ਜੇ ਆਪਾਂ ਗੱਲ ਕਰੀਏ 2019 ਦੀ ਤੁਸੀਂ ਗੱਲ ਕਰ ਲਓ, 2009 ਦੀ ਤੁਸੀਂ ਗੱਲ ਕਰ ਲਓ, 2009 ਦੇ ਵਿੱਚ ਸ਼ੇਰ ਸਿੰਘ ਕਾਂਗਰਸ ਦੇ ਹਾਰੇ ਸੀ 13,000 ਵੋਟਾਂ ਦੇ ਨਾਲ, ਤੇ ਸਾਲ 2014 ਦੇ ਵਿੱਚ ਉਸ ਤੋਂ ਬਾਅਦ ਲਗਾਤਾਰ 23,000 ਵੋਟਾਂ ਦੇ ਨਾਲ ਕਾਂਗਰਸ ਹਾਰੀ ਸੀ ਉੱਥੋਂ ਵੀ।
ਜੀ ਜੀ
ਤੇ ਦੂਜੇ ਪਾਸੇ ਗੱਲ ਕਰੀਏ ਆਪਾਂ 2019 ਚ ਜਿਹੜੀਆਂ ਵੋਟਾਂ ਹੋਈਆਂ ਉਦੋਂ ਜਿਹੜਾ ਪਰਮਿੰਦਰ ਸਿੰਘ ਹੋਣਾ ਨੂੰ ਟਿਕਟ ਦਿੱਤੀ ਗਈ ਸੀ ਤੇ ਪਰਮਿੰਦਰ ਸਿੰਘ ਵੀ ਜਿਹੜੇ ਉੱਥੋਂ ਹਾਰ ਜਾਂਦੇ ਆ। ਪਰਮਿੰਦਰ ਸਿੰਘ ਜਿਹੜੇ ਆ, ਦੱਸ ਦਈਏ ਕਿ ਤੁਹਾਨੂੰ ਕਾਂਗਰਸ ਦੇ ਜਿਹੜੇ ਧਰਮਿੰਦਰ ਸਿੰਘ ਨੇ ਉਹ ਹਾਰ ਜਾਂਦੇ ਆ ਤੇ ਪਰਮਿੰਦਰ ਸਿੰਘ ਜਿਹੜੇ ਉੱਥੇ ਜਿੱਤੇ ਜਾਂਦੇ ਆ। ਪਰ ਉਹ ਵੀ ਜਿਹੜਾ 2019 ਦੇ ਵਿੱਚ ਜਿਵੇਂ ਦੱਸਿਆ ਕਿ ਅਮਰਜੀਤ ਢਾਂਡਾ ਉਹਨਾਂ ਨੂੰ ਟਿਕਟ ਜਦੋਂ ਦਿੱਤੀ ਗਈ ਜੇਜੇਪੀ ਨੇ, ਤਾਂ ਕਾਫੀ ਮਜ਼ਬੂਤ ਕੈਂਡੀਡੇਟ ਸੀ ਉਹ। ਪਰ ਵਿਨੇਸ਼ ਫੋਗਾਟ ਨੂੰ ਹੁਣ ਜਲਾਨਾ ਦੇ ਵਿੱਚ ਲਿਆ ਕੇ ਕਾਂਗਰਸ ਨੂੰ ਲੱਗਦਾ ਕਿ ਸਾਡੇ 15 ਸਾਲ ਅਸੀਂ ਇੱਕ ਹਲਕੇ ਦੇ ਵਿੱਚ ਮਿਹਨਤ ਵੀ ਕਰੀਏ ਪਰ ਤਿੰਨ ਟਰਮਾਂ ਅਸੀਂ ਨਹੀਂ ਜਿੱਤ ਸਕੇ।
ਜੀ
ਪਹਿਲਾਂ ਸ਼ੇਰ ਸਿੰਘ ਹਾਰੇ, ਫੇਰ ਹੋਰ ਕੈਂਡੀਡੇਟ ਹਾਰਦੇ ਆ ਤੇ ਧਰਮਿੰਦਰ ਸਿੰਘ ਹਾਰਦੇ ਨੇ 2019 ਦੇ ਵਿੱਚ। ਤਾਂ ਕਾਂਗਰਸ ਨੂੰ ਲੱਗਿਆ ਹੋਣਾ ਕਿ ਜਿਹੜਾ ਇੱਥੇ ਸਾਡੀ ਜੇ ਅਸੀਂ ਬੂਟਾ ਲਾਉਣਾ ਤਾਂ ਸਾਨੂੰ ਕੋਈ ਮਜ਼ਬੂਤ ਕੈਂਡੀਡੇਟ ਚਾਹੀਦਾ। ਹੁਣ ਹਰਿਆਣਾ ਦੇ ਵਿੱਚ ਮਜ਼ਬੂਤ, ਹਰਿਆਣਾ ਦੀ ਛੱਡੋ, ਪੂਰੇ ਆਲ ਇੰਡੀਆ ਦੇ ਵਿੱਚ ਵਿਨੇਸ਼ ਫੋਗਾਟ ਦਾ ਨਾਮ ਹੈ, ਪਰ ਹਰਿਆਣਾ ਦੇ ਵਿੱਚ ਜਿਹੜਾ ਹੈ ਵਿਨੇਸ਼ ਫੋਗਾਟ ਜੇ ਉੱਥੋਂ ਜਲਾਨਾ ਤੋਂ ਖੜੇ ਹੁੰਦੇ ਆ, ਤੇ ਖੜੇ ਤਾਂ ਹੋ ਹੀ ਗਿਆ ਵੈਸੇ ਜੋ ਟਿਕਟ ਦਿੱਤੀ ਹੈ, ਜੇ ਉੱਥੋਂ ਜਿੱਤੇ ਜਾਂਦੇ ਆ ਤਾਂ ਕਾਂਗਰਸ ਦੇ ਲਈ ਇੱਕ ਬ੍ਰੇਕ ਥਰੂ ਹੋਊਗਾ ਉੱਥੋਂ ਉਹ ਹਲਕੇ ਚੋਂ ਜਿਹੜੇ ਹਲਕੇ ਚੋਂ 15 ਸਾਲ ਮਿਹਨਤ ਕਰੀ ਗਏ, ਉਹਨਾਂ ਦੇ ਵਰਕਰ ਮਿਹਨਤ ਕਰੀ ਗਏ, ਪਰ ਉਹਨਾਂ ਨੂੰ ਹਜੇ ਤੱਕ ਉੱਥੋਂ ਜਿੱਤ ਨਹੀਂ ਨਸੀਬ ਹੋਈ ਸੀ।
ਜੀ ਜੀ
ਤਾਂ ਹੁਣ ਕਾਂਗਰਸ ਨੇ ਸਿਆਸੀ ਪੱਤਾ ਖੇਡਿਆ, ਆਪਾਂ ਕਹਾਂਗੇ ਕਿ ਹੁਕਮ ਦਾ ਯੱਕਾ ਖੇਡਿਆ ਹੈਗਾ ਕਿ ਇਹ ਹੁਕਮ ਦਾ ਯੱਕਾ ਸਾਡਾ ਕੰਮ ਕਰਦਾ ਜਾਂ ਨਹੀਂ, ਇਹ ਤਾਂ ਇਲੈਕਸ਼ਨ ਦਾ ਰਿਜ਼ਲਟ ਦੱਸੂਗਾ।
ਜੀ
ਪਰ ਵਿਨੇਸ਼ ਫੋਗਾਟ ਨੂੰ ਟਿਕਟ ਜਿਹੜੀ ਆ ਉਹਨਾਂ ਨੇ ਜਲਾਨਾ ਤੋਂ ਤਾਂ ਹੀ ਦਿੱਤੀ ਹੈ ਕਿ ਸਾਡਾ 15 ਸਾਲ ਦੀ ਮਿਹਨਤ, ਜੇ ਸਾਡਾ ਕੋਈ ਕੈਂਡੀਡੇਟ ਨਹੀਂ ਲਿਆ ਪਾਇਆ ਉੱਥੋਂ ਟਿਕਟ, ਤਾਂ ਇਸ ਵਾਰ ਅਸੀਂ ਲਿਆ ਸਕਦੇ ਹਾਂ, ਕਿਉਂਕਿ ਇਸ ਵਾਰ ਜੇ ਗੱਲ ਕਰੀਏ ਤਾਂ ਹਰਿਆਣਾ ਦੇ ਵਿੱਚ ਮਾਹੌਲ ਬੜਾ ਅਲੱਗ ਹੋਇਆ ਪਿਆ।
ਜੀ
ਕਾਂਗਰਸ ਦੀ ਉੱਥੇ ਚੰਗੀ ਖਾਸੀ ਹਨੇਰੀ ਹੈ, ਪਰ ਜੇ ਆਪਸੀ ਲੜਾਈ ਵੀ ਲਗਾਤਾਰ ਜਾਰੀ ਹੈ, ਆਪਸੀ ਲੜਾਈ ਸੀਐਮ ਦੇ ਚਿਹਰੇ ਲਈ ਲਗਾਤਾਰ ਲੜਾਈ, ਜਿਵੇਂ ਪੰਜਾਬ ਦੇ ਵਿੱਚ ਲੜਾਈ ਇਹਨਾਂ ਦੀ ਚੱਲਦੀ ਹੈ ਉਵੇਂ ਉੱਥੇ ਵੀ ਇਨਕੰਬੈਂਸੀ ਬਹੁਤ ਹੈ। ਹਰਿਆਣਾ ਦੇ ਵਿੱਚ ਬੜੀ ਇਨਕੰਬੈਂਸੀ ਹੈ, ਜੇ ਉੱਥੇ ਇਨਕੰਬੈਂਸੀ ਨੂੰ ਇਹ ਕੰਟਰੋਲ ਕਰ ਗਏ ਤੇ ਉੱਥੇ ਜਿਹੜਾ ਜਿੱਤ ਪ੍ਰਾਪਤ ਹਰਿਆਣਾ ਦੇ ਵਿੱਚ ਕਾਂਗਰਸ ਕਰ ਸਕਦੀ ਹੈ, ਕਿਉਂਕਿ ਬੀਜੇਪੀ ਦਾ ਬਹੁਤ ਵਿਰੋਧ ਹੈ।
ਜੀ
ਦੇਖੋ ਅੱਜ ਆਪਾਂ ਦੇਖ ਰਹੇ ਸੀ ਕਿ ਕਿੰਨੀਆਂ ਸਾਰੀਆਂ ਵੀਡੀਓ ਸਾਹਮਣੇ ਆਈਆਂ ਜਦੋਂ ਕਾਂਗਰਸ ਦੇ ਜਿਹੜੇ ਵੱਖੋ ਵੱਖ ਕੈਂਡੀਡੇਟ ਨੇ ਜਿਨ੍ਹਾਂ ਨੂੰ ਟਿਕਟ ਨਹੀਂ ਮਿਲੀ, ਉਹ ਵਿਚਾਰੇ ਰੋਂਦੇ ਫਿਰਦੇ ਸੀ।
ਜੀ।
ਤਾਂ ਦੂਜੇ ਪਾਸੇ ਇਹ ਵੀ ਗੱਲ ਹੈ ਨਾਲ ਕਿ ਜੇ ਹਰਿਆਣਾ ਦੇ ਵਿੱਚ ਇਸ ਵਾਰ ਬੀਜੇਪੀ ਤੋਂ ਲੋਕਾਂ ਦਾ ਵੀ ਮੋਹ ਭੰਗ ਹੋਇਆ, ਕਿਉਂਕਿ ਮਨੋਹਰ ਲਾਲ ਖੱਟਰ ਹੋਣਾ ਨੂੰ ਪਹਿਲਾਂ ਉਤਾਰਿਆ ਗਿਆ, ਫਿਰ ਨਾਇਬ ਸਿੰਘ ਸੈਣੀ ਬਣਾ ਪਾਏ, ਪਰ ਕਹਿੰਦੇ ਹੁਣ ਨਾਇਬ ਸਿੰਘ ਸੈਣੀ ਹੋਣਾ ਨੇ ਉਨੀ ਪਕੜ ਨਹੀਂ ਬਣਾਈ ਉਹਨਾਂ ਨੇ ਅਜੇ ਤੱਕ ਉੱਥੇ ਕਿ ਲੋਕ ਉਹਨਾਂ ਪਿੱਛੇ ਲੱਗ ਗਏ, ਤਾਂ ਹੀ ਜਿਹੜਾ ਸਾਰੀ ਸ਼ਿਫਟ ਕਰ ਦਿੱਤੇ ਗਏ ਨੇ, ਉਹਨਾਂ ਟਿਕਟਾਂ ਹੀ ਨਹੀਂ ਮਿਲੀਆਂ, ਜਿਹੜੇ ਲੋਕ ਉੱਥੇ ਰੋ ਰਹੇ ਨੇ। ਤਾਂ ਉਹ ਜਿਹੜੀਆਂ ਟਿਕਟਾਂ ਨਹੀਂ ਮਿਲੀਆਂ ਉਹ ਵੀ ਤਾਂ ਫਰਕ ਰਹੂਗਾ, ਉਹ ਵੀ ਤਾਂ ਜਿਵੇਂ ਆਪਾਂ ਦੇਖਦੇ ਹਾਂ ਕਿ ਸਿਆਸੀ ਲੀਡਰ ਇਹਨਾਂ ਨੂੰ ਇਹ ਹੋ ਜਾਂਦਾ ਕਿ ਅਸੀਂ ਜਿੱਤੀਏ ਚਾਹੇ ਨਾ ਜਿੱਤੀਏ, ਪਰ ਜੇ ਸਾਨੂੰ ਟਿਕਟ ਨਹੀਂ ਦਿੱਤੀ ਤਾਂ ਸਾਡੀ ਟੀਮ ਦਾ ਹੋਰ ਮੈਂਬਰ ਵੀ ਨਹੀਂ ਜਿੱਤਣਾ ਚਾਹੀਦਾ।
ਪਰ ਜੀ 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 ਮਨਦੀਪ, ਜੇ ਆਪਾਂ ਇੱਕ ਵਾਰ ਗੱਲ ਕਰ ਲਈਏ, ਜਿਵੇਂ ਪੰਜਾਬ ਦੇ ਵਿੱਚ ਸੈਲੀਬ੍ਰਿਟੀ ਪੱਤਾ ਖੇਡੇਗਾ ਬੀਤੇ ਆਪਾਂ ਚੋਣਾਂ ਦੇ ਵਿੱਚ ਦੇਖਿਆ, ਲੱਗਦਾ ਕਿ ਆਉਣ ਵਾਲੇ ਸਮੇਂ 'ਚ ਬੀਜੇਪੀ ਹਰਿਆਣਾ ਦੇ ਵਿੱਚ ਵੀ ਇਹ ਖਿਡਾਰੀ ਪੱਤਾ ਵੀ ਖੇਡਿਆ ਜਾ ਸਕਦਾ? ਮਨੂ ਭਾਕਰ ਵੀ ਹੈ ਉੱਥੇ, ਹੋਰ ਗੱਲ ਕਰ ਲਈਏ ਨੀਰਜ ਚੋਪੜਾ ਵੀ ਹੈਗੇ, ਜਿਨ੍ਹਾਂ ਨੇ ਵੱਡੀਆਂ ਓਲੰਪਿਕ ਦੇ ਵਿੱਚ ਚੰਗੀਆਂ ਵੱਡੀਆਂ ਮਾਰਾਂ ਮਾਰੀਆਂ ਨੇ, ਤਾਂ ਲੱਗਦਾ ਕਿ ਉਹ ਵੀ ਹੋਰ ਪਾਰਟੀਆਂ ਜਿਹੜੀਆਂ ਉਹ ਇਹ ਖਿਡਾਰੀ ਪੱਤਾ ਖੇਡ ਸਕਦੀਆਂ ਨੇ?
ਹਾਂ, ਖਿਡਾਰੀ ਨੂੰ ਦੇਖੋ, ਸੈਲੀਬ੍ਰਿਟੀ ਨੂੰ ਲੈ ਕੇ ਆਉਣਾ ਜਾਂ ਖਿਡਾਰੀ ਨੂੰ ਲੈ ਕੇ ਆਉਣਾ, ਉਹ ਤਾਂ ਇਹਨਾਂ ਦੇ ਲਈ ਇੱਕ ਵਧੀਆ ਗੱਲ ਹੁੰਦੀ ਹੈ, ਇਹਨਾਂ ਦੇ ਲਈ ਸੌਖੀ ਗੱਲ ਵੀ ਹੁੰਦੀ ਹੈ, ਕਿਉਂਕਿ ਉਹਦੀ ਆਪਦੀ ਫੈਨ ਫੋਲੋਇੰਗ ਵੀ ਹੁੰਦੀ ਹੈ।
ਜੀ ਜੀ
ਪਰ ਵਿਨੇਸ਼ ਫੋਗਾਟ ਦਾ ਜਿਹੜਾ ਲੈਵਲ ਸੀ ਨਾ, ਵਿਨੇਸ਼ ਫੋਗਾਟ ਦਾ ਲੈਵਲ ਬਹੁਤ ਸਾਰਿਆਂ ਤੋਂ ਉੱਪਰ ਕਹਾਂਗੇ, ਕਿਉਂਕਿ ਜੰਤਰ ਮੰਤਰ ਦੇ ਵਿੱਚ ਤੁਸੀਂ ਯਾਦ ਕਰੋ ਜਦੋਂ ਧਰਨਾ ਲੱਗਿਆ, ਜਦੋਂ ਪਹਿਲਵਾਨ ਉੱਥੇ ਬੈਠੇ ਸੀ, ਕਿਵੇਂ ਘੜੀਸਿਆ ਗਿਆ।
ਜੀ ਜੀ
ਉਦੋਂ ਜਿਵੇਂ ਅੱਜ ਜਦੋਂ ਜੁਆਇਨ ਕੀਤੀ ਵਿਨੇਸ਼ ਫੋਗਾਟ ਨੇ ਕਾਂਗਰਸ, ਤਾਂ ਉਸ ਸਮੇਂ ਵਿਨੇਸ਼ ਫੋਗਾਟ ਨੇ ਕਿਹਾ ਕਿ ਬੀਜੇਪੀ ਦੇ IT cell ਨੇ ਸਾਨੂੰ ਇਹ ਦਿਖਾਇਆ, ਇਹ ਪ੍ਰਟੈਂਡ ਕਰਵਾਇਆ ਕਿ ਇਹ ਤਾਂ ਹੁਣ ਹਾਰ ਗਏ ਨੇ, ਇਹ ਤਾਂ ਹੁਣ ਜਿਹੜੇ ਆ ਓਲੰਪਿਕਸ ਦੇ ਵਿੱਚ ਨਹੀਂ ਜਾਣਗੇ, ਇਹਨਾਂ ਨੇ ਤਾਂ ਪੋਲਿਟਿਕਸ ਕਰਨੀ ਹੈ। ਉਹਨੇ ਕਿਹਾ ਕਿ ਸਾਨੂੰ ਕਮਜ਼ੋਰ ਦਿਖਾਇਆ ਉਹਨਾਂ ਨੇ, ਕਿਉਂਕਿ ਆਪਾਂ ਦੇਖਿਆ ਕਿ ਜਿਸ ਹਿਸਾਬ ਦੇ ਨਾਲ ਬ੍ਰਿਜ ਭੂਸ਼ਣ ਨੂੰ ਤੁਸੀਂ ਦੇਖੋ, ਚਾਹੇ ਉਹਨੂੰ ਟਿਕਟ ਨਹੀਂ ਦਿੱਤੀ, ਫੇਰ ਵੀ ਉਹਦੇ ਮੁੰਡੇ ਨੂੰ ਟਿਕਟ ਜ਼ਰੂਰ ਦਿੱਤੀ ਹੈ ਐਮਪੀ ਇਲੈਕਸ਼ਨ ਦੇ ਵਿੱਚ।
ਜੀ ਜੀ
ਜੇ ਆਪਾਂ ਦੇਖੀਏ, ਬ੍ਰਿਜ ਭੂਸ਼ਣ ਨੂੰ ਟਿਕਟ ਉਹਨਾਂ ਨੇ ਨਹੀਂ ਦਿੱਤੀ, ਪਰ ਉਹਨੇ ਮੁੰਡੇ ਨੂੰ ਟਿਕਟ ਦਿੱਤੀ ਹੈ।
ਜੀ ਬਿਲਕੁਲ
ਤੇ ਉਸ ਤੋਂ ਬਾਅਦ ਇਹ ਵੀ ਗੱਲ ਹੈ ਕਿ ਨਾ ਹੀ ਉਸਦੀ ਕੋਈ ਗ੍ਰਿਫਤਾਰੀ ਹੋਈ ਬ੍ਰਿਜ ਭੂਸ਼ਣ ਦੀ, ਤਾਂ ਕਿਤੇ ਨਾ ਕਿਤੇ ਸਿਆਸੀ ਜਿਹੜੀ ਹੈ ਲੜਾਈ ਤਾਂ ਦੇਖੋ ਪਹਿਲੇ ਦਿਨ ਤੋਂ ਚੱਲ ਹੀ ਰਹੀ ਸੀ। ਜੰਤਰ ਮੰਤਰ ਤੇ ਲੋਕਾਂ ਦਾ ਜਿਹੜੇ ਇਮੋਸ਼ਨ ਸੀ, ਲੋਕਾਂ ਦਾ ਜਿਹੜਾ ਮੋਹ ਪਿਆਰ ਸੀ, ਉਹ ਪਹਿਲਵਾਨਾਂ ਦੇ ਵੱਲ ਹੋ ਰਿਹਾ ਸੀ, ਕਿਉਂਕਿ ਲਗਾਤਾਰ ਹਾਲਾਂਕਿ ਰਾਹੁਲ ਗਾਂਧੀ ਉਦੋਂ ਜਾਂਦੇ ਰਹੇ, ਰਾਹੁਲ ਗਾਂਧੀ ਜਦੋਂ ਭਾਰਤ ਜੋੜੋ ਯਾਤਰਾ ਕਰਦੇ ਆ ਉਦੋਂ ਵੀ ਪਹਿਲਵਾਨਾਂ ਨੂੰ ਨਾਲ ਲੈ ਕੇ ਚੱਲਦੇ ਆ ਭਾਰਤ ਜੋੜੋ ਯਾਤਰਾ ਦੇ ਵਿੱਚ।
ਜੀ ਜੀ
ਤੇ ਇਸ ਸਮੇਂ ਵੀ ਜਦੋਂ ਰਾਹੁਲ ਗਾਂਧੀ ਪਿਛਲੇ ਦਿਨੀ ਇਹ ਬਿਆਨ ਦਿੰਦੇ ਨੇ, ਉਹ ਕਹਿੰਦੇ ਨੇ ਕਿ ਓਪੋਜੀਸ਼ਨ ਹੀ ਸਰਕਾਰ ਚਲਾ ਰਹੀ ਹੈ। ਜੰਮੂ ਕਸ਼ਮੀਰ ਦੇ ਵਿੱਚ ਜਾ ਕੇ ਉਹਨਾਂ ਦਾ ਇੱਕ ਸਟੇਟਮੈਂਟ ਸੀ, ਕਹਿੰਦੇ ਸਾਨੂੰ ਦੱਸੋ ਕਿਹੜਾ ਕੰਮ ਕਰਵਾਉਣਾ ਹੈ, ਕਹਿੰਦੇ ਅਸੀਂ ਕੰਮ ਕਰਵਾ ਕੇ ਦੇਵਾਂਗੇ ਤੁਹਾਨੂੰ।
ਜੀ
ਤਾਂ ਮੰਨ ਲਓ ਵੀ ਕਿਹੜਾ ਉਹਨਾਂ ਦਾ ਆਪ ਦਾ ਵੀ ਹੁਣ ਇੱਕ ਔਰਾ ਵੀ ਵੱਡਾ ਹੋਇਆ ਹੈਗਾ ਰਾਹੁਲ ਗਾਂਧੀ ਦੇ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ, ਐਲਓਪੀ ਨੇ ਉਹ ਲੋਕ ਸਭਾ ਦੇ ਵਿੱਚ।
ਜੀ
ਪਰ ਵਿਨੇਸ਼ ਫੋਗਾਟ ਦਾ ਤਾਂ ਆਪਣਾ ਅਲੱਗ ਹੀ ਨਾਮ ਹੈ ਪੰਜਾਬ ਦੇ ਵਿੱਚ।
ਜੀ
ਹਾਲਾਂਕਿ ਹਜੇ ਕੋਈ ਓਲੰਪਿਕ ਦਾ ਜਿਹੜੇ ਜਿੱਤੇ ਨੇ ਉਹਨਾਂ ਨੂੰ ਤਾਂ ਬਹੁਤ ਵਧਾਈ ਹੈ, ਵਧੀਆ ਪਲੇਅਰ ਨੇ ਸਾਡੇ, ਪਰ ਜਿਹੜਾ ਵਿਨੇਸ਼ ਫੋਗਾਟ ਦਾ ਜਿਹੜਾ ਲੈਵਲ ਸੀ, ਜਿਹਦੇ ਵਿੱਚ ਦੇਖੋ ਗੋਲਡ ਹਾਲਾਂਕਿ ਉਹਨੇ ਨਹੀਂ ਜਿੱਤਿਆ, ਪਰ ਬਗੈਰ ਗੋਲਡ ਤੋਂ ਵੀ ਉਹਦਾ ਜਿਸ ਹਿਸਾਬ ਨਾਲ ਇੰਡੀਆ ਦੇ ਲੋਕਾਂ ਨੇ ਸਵਾਗਤ ਕੀਤਾ, ਉਹ ਕਿਸੇ ਗੋਲਡ ਉਹਦੀ ਤਾਂ ਕੋਈ ਗਿਣਤੀ ਮਿਣਤੀ ਨਹੀਂ ਹੈਗੀ।
ਫਿਰ ਤਾਂ ਮਨਦੀਪ ਇਹ ਵੀ ਕਹਿ ਸਕਦੇ ਆ ਕਿ ਕੱਲਾ ਜੁਲਾਨਾ 'ਚ ਨਹੀਂ ਹੈਗਾ, ਕਿਉਂਕਿ ਜਿਸ ਹਿਸਾਬ ਦਾ ਦੱਸਿਆ ਜਾ ਰਿਹਾ ਕਿਰਦਾਰ, ਤਾਂ ਉਸ ਦੇ ਨਾਲ ਤਾਂ ਪੂਰੇ ਹਰਿਆਣਾ ਦੇ ਵਿੱਚ ਵੋਟ ਬੈਂਕ ਨੂੰ ਫਰਕ ਪੈ ਸਕਦਾ ਕਾਂਗਰਸ ਨੂੰ।
ਹਾਂ, ਬਿਲਕੁਲ ਬਿਲਕੁਲ ਅਮਨ, ਦੇਖੋ ਹੁਣ ਇਹਨਾਂ ਦਾ ਆਪਣਾ ਜੇ ਗੱਲ ਕਰੀਏ, ਚਰਖੀ ਦਾਦਰੀ ਤੋਂ ਆਉਂਦੇ ਨੇ ਵਿਨੇਸ਼ ਫੋਗਾਟ।
ਜੀ
ਵਿਨੇਸ਼ ਫੋਗਾਟ ਚਰਖੀ ਦਾਦਰੀ ਤੋਂ ਆਉਂਦੇ ਨੇ, ਪਰ ਹਰਿਆਣਾ ਦੇ ਵਿੱਚ ਤਾਂ ਇਹਨਾਂ ਦਾ ਹੈਗਾ ਹੀ ਹੈ।
ਜੀ
ਇਹਨਾਂ ਦੇ ਪੂਰੇ ਪਰਿਵਾਰ, ਚਾਚੇ ਤਾਈਆਂ ਦੀਆਂ ਕੁੜੀਆਂ ਜਿਹੜੀਆਂ ਇਕੱਠੀਆਂ ਖੇਡੀਆਂ ਨੇ, ਸਾਰਿਆਂ ਦਾ ਪੂਰਾ ਜੇ ਆਪਾਂ ਗੱਲ ਕਰੀਏ ਕਿ ਇਹਨਾਂ ਦਾ ਨਾਮ ਹੈਗਾ ਗਾ ਗੀਤਾ ਫੋਗਾਟ, ਸੰਗੀਤਾ ਫੋਗਾਟ, ਮੂਵੀ ਵੀ ਆਉਂਦੀ ਹੈ, ਦੰਗਲ ਮੂਵੀ ਵੀ ਬਣਦੀ ਹੈ ਇਹਨਾਂ ਤੇ।
ਜੀ ਜੀ
ਤਾਂ ਜਦੋਂ ਇਹ ਹਰਿਆਣਾ ਦੇ ਵਿੱਚ ਪਹੁੰਚੇ ਸੀ ਪਿਛਲੇ ਦਿਨਾਂ ਦੇ ਵਿੱਚ, ਓਲੰਪਿਕ ਪੈਰਿਸ ਤੋਂ ਵਾਪਸ ਆਉਂਦੇ ਆ, ਤਾਂ ਉਸ ਸਮੇਂ ਪੂਰੇ ਹਰਿਆਣਾ ਨੇ ਕਿਵੇਂ ਹੱਥਾਂ ਤੇ ਚੁੱਕ ਲਈ ਸੀ ਵਿਨੇਸ਼ ਫੋਗਾਟ।
ਜੀ ਬਿਲਕੁਲ ਜੀ ਬਿਲਕੁਲ।
ਲੋਕ ਦੂਰੋਂ ਦੂਰੋਂ ਉਹਦੇ ਪਿੰਡ ਵੱਲ ਜਾ ਰਹੇ ਸੀ, ਕੋਈ ਘਿਓ ਦੇ ਪੀਪੇ ਲੈ ਕੇ ਜਾ ਰਿਹਾ ਹੈਗਾ, ਕੋਈ ਕੀ ਸਮਾਨ ਲੈ ਕੇ ਜਾ ਰਿਹਾ, ਕੋਈ ਕੀ ਕੁਝ ਲੈ ਕੇ ਜਾ ਰਿਹਾ। ਮਤਲਬ ਇੰਨੀ ਜਦੋਂ ਤੁਸੀਂ ਮਿਹਨਤ ਕਰਦੇ ਹੋ, ਅਸਲ ਵਿਨੇਸ਼ ਫੋਗਾਟ ਦਾ ਅਮਨ ਜਿਹੜਾ ਜੀਵਨ ਰਿਹਾ ਨਾ, ਬਹੁਤ ਚੁਣੌਤੀਆਂ ਭਰਿਆ ਰਿਹਾ ਹੈਗਾ। ਕਿੰਨੀਆਂ ਸਰਜਰੀਆਂ ਹੋਈਆਂ, ਕਿੰਨੇ ਵਾਰ ਉਹ ਡਿਪਰੈਸ਼ਨ 'ਚ ਗਈ, ਕਿੰਨੇ ਵਾਰ ਉਹ ਕਰੋਨਾ ਦੇ ਵੇਲੇ ਜੋ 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 ਕੁਝ ਉਹਦੇ ਨਾਲ ਹੋਇਆ, ਮਤਲਬ ਉਹਦੀ ਇੱਕ ਬੜੀ ਇੰਸਪਾਇਰੇਸ਼ਨ ਸਟੋਰੀ ਹੈਗੀ ਜੇ ਵਿਨੇਸ਼ ਫੋਗਾਟ ਦੀ ਜ਼ਿੰਦਗੀ ਆਪਾਂ ਦੇਖੀਏ, ਜਰਨੀ ਦੇਖੀਏ। ਪਰ ਜ਼ਰੂਰ ਫਰਕ ਪਊਗਾ ਇਹਨਾਂ ਦੋਨਾਂ ਦੇ ਹਰਿਆਣਾ ਦੇ ਵਿੱਚ ਆਉਣਾ। ਕਾਂਗਰਸ ਬਹੁਤ ਸਟਰੋਂਗ ਹੋਈ ਹੈ, ਬੜਾ ਸੋਹਣਾ ਮਾਸਟਰ ਸਟ੍ਰੋਕ ਖੇਡਿਆ ਹੈਗਾ ਰਾਹੁਲ ਗਾਂਧੀ ਨੇ ਇਹ ਵਾਲਾ ਵਿਨੇਸ਼ ਫੋਗਾਟ ਤੇ ਜਿਹੜਾ ਜੇ ਗੱਲ ਕਰੀਏ ਬਜਰੰਗ ਪੂਨੀਆ ਨੂੰ ਸ਼ਾਮਲ ਕਰਨ ਦਾ, ਕਿਉਂਕਿ ਦੂਜੀਆਂ ਪਾਰਟੀਆਂ ਵੀ ਲੱਗੀਆਂ ਹੋਣਗੀਆਂ ਕਿ ਸਾਡੇ ਕਿੰਨੀਆਂ। ਜੋ ਦੂਜੇ ਪਾਸੇ ਆਪਾਂ ਦੇਖਿਆ ਜਾਵੇ ਤਾਂ ਇਹ ਵੀ ਗੱਲ ਇੱਕ ਵਾਰ, ਹਾਲਾਂਕਿ ਇਹ ਗੱਲ ਜ਼ਰੂਰ ਕਹਿਤੀ ਸੀ ਭੁਪਿੰਦਰ ਹੁੱਡਾ ਨੇ ਕਿ ਜੇ ਅਸੀਂ ਹੁੰਦੇ ਤਾਂ ਅਸੀਂ ਰਾਜ ਸਭਾ ਭੇਜ ਦਿੰਦੇ। ਇਹ ਭੁਪਿੰਦਰ ਸਿੰਘ ਹੁੱਡਾ ਦੀ ਸਟੇਟਮੈਂਟ ਸੀ ਜਦੋਂ ਓਲੰਪਿਕਸ ਦੇ ਵਿੱਚ ਡਿਸਕੁਆਲੀਫਾਈ ਹੁੰਦੀ ਆ। ਪਰ ਉਸ ਨੂੰ ਕੰਟਰਾਡਿਕਟ ਕਿਹੜੀ ਸਟੇਟਮੈਂਟ ਨੇ ਕੀਤਾ? ਮਹਾਵੀਰ ਫੋਗਾਟ ਨੇ, ਵਿਨੇਸ਼ ਫੋਗਾਟ ਦੇ ਤਾਇਆ ਜੀ, ਜਿਨ੍ਹਾਂ ਨੇ ਉਹਨੂੰ ਪਾਲਿਆ ਪੋਸਿਆ, ਕਿਉਂਕਿ ਇਹਨਾਂ ਦੇ ਮਾਤਾ ਪਿਤਾ ਤਾਂ ਛੋਟੀ ਉਮਰ ਦੇ ਵਿੱਚ ਜਿਹੜੇ ਐਕਸਪਾਇਰ ਹੋ ਗਏ ਸੀ, ਪਰ ਇਹਨੇ ਤਾਇਆ ਜੀ ਨੇ ਪਾਲਿਆ ਮਹਾਵੀਰ ਸਿੰਘ ਫੋਗਾਟ। ਉਹਨਾਂ ਨੇ ਕਿਹਾ ਸੀ ਕਿ ਸਿਆਸਤ ਨਾ ਕੀਤੀ ਜਾਵੇ। ਉਹਨੇ ਸਿੱਧੇ ਤੌਰ ਤੇ ਇਹ ਗੱਲ ਵੀ ਕਹੀ ਸੀ, ਪਰ ਕਿਤੇ ਨਾ ਕਿਤੇ ਚਲੋ ਉਹ ਗੱਲਾਂ ਚੱਲਦੀਆਂ ਰਹਿੰਦੀਆਂ, ਪਰ ਇੱਕ ਜ਼ਰੂਰ ਇੱਕ ਵੱਡੀ ਜਿਹੜੀ ਆ ਇਹ ਕਹਿ ਸਕਦੇ ਆ ਕਿ ਸਿਆਸੀ ਮਾਸਟਰ ਸਟ੍ਰੋਕ ਜ਼ਰੂਰ ਆ ਰਾਹੁਲ ਗਾਂਧੀ ਦਾ। ਪੂਰੇ ਹਰਿਆਣਾ ਦੇ ਵਿੱਚ ਜ਼ਰੂਰ ਫਰਕ ਪਊਗਾ ਵਿਨੇਸ਼ ਫੋਗਾਟ ਤੇ ਬਜਰੰਗ ਪੂਨੀਆ ਦੇ ਕਾਂਗਰਸ ਚ ਆਉਣ ਨਾਲ।
ਜੀ, ਗੱਲਬਾਤ ਕਰਨ ਲਈ ਬਹੁਤ-ਬਹੁਤ ਧੰਨਵਾਦ ਮਨਦੀਪ ਜੋਤ। ਤਾਂ ਸਾਡੇ ਨਾਲ ਸਾਥੀ ਮੌਜੂਦ ਸੀਗੇ, ਤਾਂ ਇਹਨਾਂ ਨੇ ਸਿੱਧੇ ਤੌਰ ਤੇ ਕਿਹਾ ਕਿ ਵੱਡਾ ਫਰਕ ਪੈ ਸਕਦਾ ਜੁਲਾਨਾ ਦੇ ਵਿੱਚ, ਖਾਸ ਕਰਕੇ ਜਿੱਥੇ ਕਈ ਵਾਰ ਜਿਹੜੇ ਆ ਹਾਰ ਚੁੱਕੀ ਕਾਂਗਰਸ, ਤਾਂ ਹੁਣ ਦੁਬਾਰਾ ਉੱਥੋਂ ਉਮੀਦ ਹੈਗੀ ਹੈ ਕਿ ਸੀਟ ਜਿਹੜੀ ਆ ਨਿਕਲ ਸਕਦੀ, ਕਿਉਂਕਿ ਵਿਨੇਸ਼ ਫੋਗਾਟ ਨੂੰ ਕੱਲਾ ਜੁਲਾਨਾ ਦੇ ਵਿੱਚ ਹੀ ਨਹੀਂ, ਵਿਨੇਸ਼ ਫੋਗਾਟ ਨੂੰ ਪੂਰੇ ਭਾਰਤ ਦੇ ਵਿੱਚ ਮਾਣ ਸਤਿਕਾਰ ਮਿਲ ਰਿਹਾ ਤੇ ਉਸ ਦੇ ਨਾਲ ਕੱਲਾ ਜੁਲਾਨਾ 'ਚ ਨਹੀਂ, ਪੂਰੇ ਹਰਿਆਣੇ ਦੇ ਵਿੱਚ ਫਰਕ ਪੈ ਸਕਦਾ। ਤਾਂ ਹੁਣ ਨਤੀਜਾ ਦੇਖਣਾ ਹੋਵੇਗਾ ਕਿ ਚੋਣਾਂ ਦੇ ਵਿੱਚ ਕੀ ਨਤੀਜਾ ਆਉਂਦਾ ਆ।